ਮੇਰਾ ਵੀਰੇ ਜੋ।
ਮੈਨੂੰ ਤਾਂ ਬਾਹਰ ਮੈਨੂੰ ਤਾਂ ਚੱਕ ਕੇ ਮਾਰੂ ਆਈ ਚੱਕੀ ਖੜਾ ਮੈਂ ਤਾਂ ਹੋਰ ਦੇਖਣਾ ਸਵੇਰੇ ਸਵੇਰੇ।
ਇੱਕ ਹਾਂਜੀ, ਵੇਖ ਸਕਦੇ ਹੋ ਜੀ, ਆਪਣੀਆਂ ਸੰਗਤਾਂ ਲੱਗੀਆਂ ਨੇ ਸੇਵਾ ਦੇ ਵਿੱਚ ਬਾਬਾ ਖੁਸ਼ਦਿਲ ਗੁਰਦੁਆਰੇ ਵਿੱਚ।
ਬੋਲੇ ਸੋਨਿਆ ਸਤਿ ਸ੍ਰੀ ਅਕਾਲ, ਸੋਨਿਆ ਸਤਿ ਸ੍ਰੀ ਅਕਾਲ।
ਲੋ ਵੀ ਆਪਣੇ ਮੁੰਡੇ ਜਕਾਰੇ ਲਾ ਰਹੇ ਆ ਬਾਬਾ ਜੀ ਦੇ, ਸੇਵਾ ਲੱਗੀ ਹੋਈ ਹੈ। ਇੱਧਰ ਰਾਜੂ ਉਸਤਾਦ ਵੇਖ ਸਕਦੇ ਹੋ ਜੀ, ਗੁਰਦੁਆਰਾ ਬਾਬਾ ਖੁਸ਼ਦਿਲ ਜੀ ਅਰਨੀਵਾਲਾ। ਆ ਇੱਧਰ ਖੀਰ ਬਣੀ ਹੋਈ ਹੈ ਜੀ, ਖੁੱਲਾ ਲੰਗਰ ਚੱਲ ਰਿਹਾ। ਇੱਧਰ ਸੋਨੂ ਉਸਤਾਦ ਖੀਰ ਬਣਾ ਰਹੇ ਆ। ਆ ਬਾਬਾ ਜੀ ਹੋਰੀ ਸੇਵਾ ਚੱਲ ਰਹੀ ਹੈ ਖੁੱਲੀ, ਗੁਰਦੁਆਰਾ ਬਾਬਾ ਖੁਸ਼ਦਿਲ ਜੀ ਅਰਨੀਵਾਲਾ। ਦੇਖ ਸਕਦੇ ਹੋ ਜੀ, ਲਾਈਵ ਸਕਰੀਨ ਕਾਸਟ ਵੀ ਚੱਲੇਗਾ ਜੀ। ਇੱਧਰ ਸਾਰਾ ਲੰਗਰ ਹਾਲ ਹੈ ਜੀ। ਆ ਗੁਰਦੁਆਰੇ ਦੀ ਮੇਨ ਰਸੋਈ, ਲੰਗਰ ਹਾਲ। ਬਹੁਤ ਵਧੀਆ ਸਿਸਟਮ ਲਾਇਆ ਜੀ ਬਾਬਾ ਖੁਸ਼ਦਿਲ ਗੁਰਦੁਆਰਾ ਚ। ਸੰਗਤਾਂ ਹੌਲੀ ਹੌਲੀ ਆ ਰਹੀਆਂ। ਦੇਖ ਸਕਦੇ ਹੋ ਜੀ, ਰੱਬ ਦਾ ਕੰਮ ਇੱਥੇ ਬਹੁਤ ਵਧੀਆ ਕਰ ਰਹੇ ਆ, ਸੰਗਤਾਂ ਲੱਗੀਆਂ ਹੋਈਆਂ ਜੀ। ਇੱਧਰ ਬਾਬੇ ਜੀ ਸੇਵਾ ਕਰ ਰਹੇ ਨੇ। ਆ ਇੱਧਰ ਸਾਰਾ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ, ਸਾਫ ਸਫਾਈ ਹੋ ਗਈ ਪੂਰੀ ਤਰ੍ਹਾਂ।
ਇੱਧਰ ਚਾਹ ਦਾ ਲੰਗਰ। ਬਹੁਤ ਵਧੀਆ ਸੇਵਾ ਚੱਲ ਰਹੀ ਹੈ। ਆ ਸਾਰੀ ਇੱਧਰ ਖੀਰ ਹੀ ਹੈ। ਇੱਧਰ ਉਸਤਾਦ ਲੱਗੇ ਹੋਏ ਸੇਵਾ ਦੇ ਵਿੱਚ। ਚਲੋ ਜੀ, ਧੰਨਵਾਦ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।